ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਸ਼ੰਭੂ ਬਾਰਡਰ ਦੇ ਉੱਤੇ, ਜਿੱਥੇ ਅੱਜ ਇੱਕ ਸੌ ਇੱਕ ਮਰਜੀ ਬੜੇ ਜਿਹੜੇ ਕਿਸਾਨ ਆ, ਉਹਨਾਂ ਦਾ ਜਥਾ ਜਿਹੜਾ ਆ ਦਿੱਲੀ ਕੂਚ ਕਰਨ ਦੀ ਅ, ਤਿਆਰੀ ਕਰ ਰਿਹਾ ਸੀਗਾ ਤੇ ਸਾਡੇ ਨਾਲ ਇਸ ਵੇਲੇ ਬਲਦੇਵ ਸਿੰਘ ਜੀ ਜ਼ੀਰਾ, ਕ੍ਰਾਂਤੀਕਾਰੀ ਯੂਨੀਅਨ ਦੇ ਸੂਬਾ ਪ੍ਰਧਾਨ, ਉਹ ਅ, ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸੋ ਅ, ਜ਼ੀਰਾ ਸਾਹਿਬ, ਮੇਰਾ ਸਭ ਤੋਂ ਪਹਿਲਾ ਸਵਾਲ ਤੁਹਾਡਾ ਵੀ ਤੁਸੀਂ ਅੱਜ ਜਥਾ ਲੈ ਕੇ ਚੱਲੇ ਹੋ, ਜਥੇ ਦੀ ਅਗਵਾਈ ਕਰ ਰਹੇ ਹੋ, ਤੁਹਾਨੂੰ ਕੀ ਲੱਗਦਾ ਵੀ ਉੱਥੋਂ ਲੰਘਣ ਦੇਣਗੇ ਆਪਾਂ ਨੂੰ?
ਅ ਦੇਖੋ, ਜਿਹੋ ਜਿਹਾ ਸਲੂਕ ਇਹਨਾਂ ਨੇ ਸਾਡੇ ਪਹਿਲਾਂ ਛੇ ਤਰੀਕ ਵਾਲੇ ਜਥੇ ਨਾਲ ਕੀਤਾ, ਉਸ ਤੋਂ ਤਾਂ ਇਹ ਸੰਭਾਵਨਾ ਲੱਗਦੀ ਆ ਵੀ ਇਹ ਨਹੀਂ ਲੰਘਣ ਦੇਣਗੇ। ਪਰ ਅਸੀਂ ਜਾਣ ਦਾ ਐਲਾਨ ਕੀਤਾ ਵਾ, ਉਹ ਕੀ ਕਰਦੇ ਆ ਸਾਨੂੰ ਜ਼ਿਆਦਾ ਚਿੰਤਾ ਨਹੀਂ ਹੈਗੀ। ਅਸੀਂ ਜਾਣਾ ਵਾ, ਸ਼ਾਂਤਮਈ ਜਾਣਾ ਵਾ, ਇੱਕ ਅ, ਪੂਰੇ ਜਾਬਤੇ ਜਾਣਾ ਵਾ, ਇੱਕ ਸੌ ਇੱਕ ਦੀ ਗਿਣਤੀ ਨੇ ਜਾਣਾ ਵਾ। ਅਸੀਂ ਆਪ ਦਾ ਕੰਮ ਕਰਨਾ ਵਾ, ਖਾਲੀ ਹੱਥ ਜਾਣਾ ਵਾ। ਉਹ ਕੀ ਕਰਦੇ ਆ ਉਹ ਦੇਖਣਗੇ।
ਤੇ ਮੇਨ ਮੰਗ ਕਿਹੜੀ ਕਿਹੜੀ ਆ ਭਾਜੀ, ਜਿਹੜੀ ਲੈ ਕੇ ਆਪਾਂ ਦਿੱਲੀ ਪਹੁੰਚਣਾ ਚਾਹੁੰਦੇ ਆ?
ਬਾਰਾਂ ਮੰਗਾਂ ਵਾ, ਪਰ ਸਭ ਤੋਂ ਅਹਿਮ ਜਿਹੜੀ ਮੰਗ ਆ, ਜਿਹੜੀ ਵੱਧ ਪ੍ਰਚਾਰ ਚ ਆ ਤੇ ਜਿਹਦੇ ਕਿਸਾਨਾਂ ਨੂੰ ਜਿਹਦੀ ਵੱਧ ਲੋੜ ਆ, ਐਮਐਸਪੀ ਦੀ ਮੰਗ ਆ। ਕਿਉਂਕਿ ਪਿਛਲਾ ਜਦੋਂ ਅੰਦੋਲਨ ਚੱਲਿਆ ਵੀਹ ਵਾਲਾ ਆਪਣਾ, ਉਹਦੇ 'ਚ ਤਿੰਨ ਕਾਨੂੰਨ ਵਾਪਸ ਨਾ ਨਾ ਐਮਐਸਪੀ ਦੀ ਮੰਗ ਵੀ ਸੀਗੀ। ਤਿੰਨ ਕਾਨੂੰਨ ਵਾਪਸ ਲੈ ਲਏ, ਪਰ ਐਮਐਸਪੀ ਦੀ ਮੰਗ ਰਹਿ ਗਈ ਸੀ। ਆਪਾਂ ਜਦੋਂ ਉੱਥੇ ਉੱਠ ਕੇ ਆਏ ਆ ਤੇ ਇਹ ਕਹਿ ਕੇ ਆਏ ਸੀ ਵੀ ਅਸੀਂ ਇਹ ਅੰਦੋਲਨ ਮੁਲਤਵੀ ਕਰ ਰਹੇ ਆ, ਖਤਮ ਨਹੀਂ, ਮੁਲਤਵੀ ਕਰ ਰਹੇ ਆ, ਵੀ ਬਕਾਇਆ ਮੰਗਾਂ ਤੇ ਅਸੀਂ ਦੁਬਾਰਾ ਲੜਾਂਗੇ। ਇਸੇ ਕਰਕੇ ਅਸੀਂ ਇਹਨੂੰ ਅੰਦੋਲਨ ਦੋ ਕਹਿ ਰਹੇ ਆ ਵੀ ਜਿਹੜੀਆਂ ਸਾਡੀਆਂ ਬਕਾਇਆ ਮੰਗਾਂ ਰਹਿ ਗਈਆਂ, ਹੁਣ ਇਹ ਸੰਘਰਸ਼ ਉਹਨਾਂ ਤੇ ਆ।
ਅ, ਜੀਰਾ ਸਾਹਿਬ ਨੂੰ ਇਦਾਂ ਲੱਗਦਾ ਨਹੀਂ ਵੀ ਜੇ ਆਪਾਂ ਉਦੋਂ ਹੀ ਪੰਦਰਾਂ ਵੀਹ ਦਿਨ ਲਾ ਲੈਂਦੇ ਤੇ ਸ਼ਾਇਦ ਆਪਣੇ ਮਸਲੇ ਹੱਲ ਹੋ ਜਾਂਦੇ?
ਦੇਖੋ, ਵੱਖਰੀਆਂ ਵੱਖਰੀਆਂ ਦਲੀਲਾਂ ਸੀਗੀਆਂ। ਕੋਈ ਕਿਸੇ ਦੀ ਅ, ਇਹ ਦਲੀਲ ਸੀ ਕਿ ਵੀ ਹਾਰੀਆਂ ਹੋਈਆਂ ਫੌਜਾਂ, ਹਾਰੀਆਂ ਸੌਰੀ ਥੱਕੀਆਂ ਹੋਈਆਂ ਫੌਜਾਂ ਜਿਹੜੀਆਂ ਵਾ, ਉਹ ਨਾ ਲੜਾਈਏ, ਦਮ ਲੈ ਕੇ ਆਈਏ। ਕਿਸੇ ਨੂੰ ਐਂ ਲੱਗਦਾ ਸੀ ਵੀ ਨਹੀਂ, ਹੋਰ ਲੜ ਕੇ ਜਿੱਤਿਆ ਜਾ ਸਕਦਾ ਵਾ। ਪਰ ਸਭ ਤੋਂ ਜ਼ਰੂਰੀ ਗੱਲ ਸੀ, ਜੇ ਉੱਥੋਂ ਅੱਡੋ ਪਾਟੀ ਉੱਠ ਕੇ ਵੱਖਰੇ ਵੱਖਰੇ ਆਉਂਦੇ ਸੀ, ਹੁਣ ਤਾਂ ਪੰਜਾਬ ਦੇ ਵਿੱਚ ਆ ਕੇ ਅੱਡੋ ਅੱਡੀ ਹੋਏ ਆ ਨਾ, ਜੇ ਉੱਥੋਂ ਹੀ ਅੱਡੋ ਅੱਡੀ ਤੰਬੂ ਪੱਟ ਕੇ ਅੱਡੋ ਅੱਡੀ ਆਉਂਦੇ ਵੀ ਕੋਈ ਬੈਠਾ ਨਾ ਕੋਈ, ਫਿਰ ਜਲੂਸ ਨਿਕਲ ਜਾਣਾ ਸੀ।
ਮੈਂ ਆਪਣਾ ਢਿੱਡ ਨੰਗਾ ਕਰਨ ਵਾਲਾ ਕੰਮ ਸੀ।
ਹਾਂ ਇਸ ਕਰਕੇ ਉਦੋਂ ਸਾਰਿਆਂ ਨੇ ਜੋ ਬਹੁ ਸੰਮਤੀ ਨੇ ਕਿਹਾ ਵੀ ਉੱਠ ਕੇ ਜਾਣਾ ਵਾ, ਤੇ ਦੂਜਿਆਂ ਨੇ ਸਾਡੇ ਵਰਗੇ ਨੇ ਸਿਰ ਝੁਕਾਤਾ ਵੀ ਸੱਤ ਵਜੇ ਜੀ ਚਲ ਚੱਲਦੇ ਆ। ਪੰਜਾਬ ਦੇ ਲੋਕਾਂ ਨੇ ਅਪੀਲ ਕੀਤੀ ਸੀ, ਪੰਜਾਬ ਦੇ ਬੁੱਧੀਜੀਵੀਆਂ ਨੇ, ਵੀ ਯਾਰ ਹੁਣ ਐ ਨਾ ਕਰੋ, ਕਿਉਂਕਿ ਉੱਥੇ ਬੜਾ ਪੰਦਰਾਂ ਦਿਨ ਤਾਂ ਅੜੀ ਚੱਲਦੀ ਰਹੀ। ਅਸੀਂ ਕਹਿੰਦੇ ਸੀ ਜਾਣਾ ਨਹੀਂ, ਦੂਜੇ ਬੇਲੀ ਆਂਦੇ ਸੀ ਕਿ ਜਾਣਾ। ਫਿਰ ਉਹ ਇਸ ਕਰਕੇ ਅੜੀ ਦੇ ਵਿੱਚੋਂ ਫਿਰ ਜੋ ਉਹ ਭਾ- ਬਹੁ ਗਿਣਤੀ ਸੀਗੀ, ਉਹਨਾਂ ਦੀ ਮੰਨ ਕੇ ਸਾਰੇ ਫਿਰ ਵਾਪਸ ਆ ਗਏ ਸੀ।
ਤੇ ਅ, ਬਲਦੇਵ ਸਿੰਘ ਜੀਰਾ ਜੀ ਨੂੰ ਕੀ ਲੱਗਦਾ ਵੀ ਅੱਜ ਪੰਜਾਬ ਦਾ ਕਿਸਾਨ ਇਸ ਟਾਈਮ ਕਿੱਥੇ ਖੜਾ ਹੈ?
ਪੰਜਾਬ ਦਾ ਕਿਸਾਨ ਦੇਖੋ ਇਸ ਵੇਲੇ ਸਾਰੇ ਚੁਫੇਰੇ ਹਮਲੇ ਦੀ ਮਾਰ ਥੱਲੇ ਆ। ਪੰਜਾਬ ਸਰਕਾਰ ਦੇ ਹਮਲੇ ਦੀ ਮਾਰ ਥੱਲੇ ਆ, ਜਿਸ ਤਰ੍ਹਾਂ ਉਹਨਾਂ ਨੇ ਸਾਡਾ ਝੋਨਾ ਰੋਲਿਆ, ਅ, ਕੇਂਦਰ ਦੇ ਨਾਲ ਰਲ ਕੇ ਇੱਥੇ ਪ੍ਰਬੰਧਾਂ ਦੀ ਘਾਟ ਰਹੀ, ਡੀਏਪੀ ਖਾਦ ਦੀ ਘਾਟ, ਵੀ ਜਿੰਨੇ ਪ੍ਰਸ਼ਾਸਨਿਕ ਪ੍ਰਬੰਧ ਹੁੰਦੇ ਆ ਸਟੇਟ ਚਲਾਉਣ ਵਾਸਤੇ, ਉਹਦੇ 'ਚ ਇਹ ਗਵਰਨਮੈਂਟ ਫੇਲ ਰਹੀ। ਅਸੀਂ ਇਹਦੇ ਹਮਲੇ ਦੀ ਮਾਰ ਥੱਲੇ ਵੀ ਆ।
ਕੇਂਦਰ ਦੇ ਨਾਲ, ਕੇਂਦਰ ਤਾਂ ਸਾਡੇ ਤੋਂ ਬਦਲਾ ਲਊ ਕਾਰਵਾਈ ਕਰ ਰਿਹਾ ਵਾ, ਉਹ ਤਾਂ ਦੋ ਹਜ਼ਾਰ ਵੀਹ ਵਾਲਾ ਸਾਡੇ ਤੇ ਗੁੱਸਾ ਕੱਢ ਰਿਹਾ ਹੁਣ, ਕਿਉਂਕਿ ਇੱਕ ਉਹਨੂੰ ਲੱਗਦਾ ਵੀ ਆ ਵੀ ਯਾਰ ਪੰਜਾਬ ਵਾਲੇ ਉੱਠ ਕੇ ਆਉਂਦੇ ਆ ਇਹ, ਕਿਉਂਕਿ ਬਾਕੀ ਸਟੇਟਾਂ ਦੇਖੋ ਕਿਸਾਨ ਉੱਥੋਂ ਦਾ ਵੀ ਔਖਾ ਵਾ, ਪਰ ਉੱਥੇ ਜਿਸ ਤਰ੍ਹਾਂ ਦੀ ਤਾਕਤ ਨਾਲ ਪੰਜਾਬ ਉੱਠ ਕੇ ਖੜਾ ਹੋ ਜਾਂਦਾ ਉਹ ਤਾਕਤ ਨਹੀਂ ਗੀ। ਚਲੋ ਹਰਿਆਣਾ ਆਪਣੇ ਨਾਲ ਲੱਗਾ ਹੋਇਆ ਵਾ, ਦੂਸਰੇ ਸਟੇਟਾਂ 'ਚ ਇਹ ਮਸਲਾ ਨਹੀਂ। ਫਿਰ ਉਹ ਇਹ ਨਹੀਂ ਹੁੰਦਾਗਾ ਵੀ ਜਿਹੜਾ ਬੰਦਾ ਮੂਹਰੇ ਬੋਲਦਾ ਹੁੰਦਾ ਵਾ, ਤੁਸੀਂ ਪਿੰਡ 'ਚ ਦੇਖੋ ਜਿਵੇਂ ਸਾਰਾ ਪਿੰਡ ਦਬਾਇਆ ਹੋਵੇ ਤੇ ਜਿਹੜਾ ਮੂਹਰੇ ਆਕੜ ਖੜਦਾ ਹੋਵੇ ਆਕੜ ਕੇ, ਅਗਲਾ ਕਹਿੰਦਾ ਇਹਨੂੰ ਸਿੱਧਾ ਕਰੀਏ ਸਵਾਰ ਕੇ। ਹੁਣ ਉਹ ਉਹੀ ਕੰਮ ਤੇ ਆ ਵੀ ਹੁਣ ਪੰਜਾਬ ਵਾਲਿਆਂ ਨੂੰ ਸਿੱਧਾ ਕਰੀਏ, ਪਰ ਪੰਜਾਬ ਨੂੰ ਸਿੱਧਾ ਕਰਨ ਦਾ ਸੁਪਨੇ ਬੜਿਆਂ ਨੇ ਪਾਲੇ ਆ, ਇਤਿਹਾਸ ਭਰਿਆ ਪਿਆ ਵਾ, ਉਹ ਪੂਰੇ ਨਹੀਂ ਹੋਏਗੇ, ਇਹਨਾਂ ਦੇ ਵੀ ਨਹੀਂ ਹੋਣੇ। ਇਹ ਆਉਣ ਵਾਲਾ ਸਮੇਂ ਨੇ ਫੈਸਲਾ ਕਰ ਦੇਣਾ ਵਾ।
ਹਾਂਜੀ, ਤੇ ਹੁਣ ਅ, ਮੇਰੇ ਨਾਲ ਨਛੱਤਰ ਬਾਈ ਜੀ ਆ, ਉਹਨਾਂ ਨਾਲ ਗੱਲਬਾਤ ਕਰਦੇ ਆ ਕ੍ਰਾਂਤੀਕਾਰੀ ਯੂਨੀਅਨ ਤੋਂ। ਬਾਈ ਜੀ, ਅ, ਭਾਜੀ ਨੂੰ ਮੈਂ ਪੁੱਛਿਆ ਸੀ ਵੀ ਪੰਜਾਬ ਦਾ ਕਿਸਾਨ ਕਿੱਥੇ ਖੜਾ, ਮੈਂ ਤੁਹਾਨੂੰ ਪੁੱਛਦਾ ਹਾਂ ਵੀ ਇਸ ਵੇਲੇ ਪੰਜਾਬ ਦੀ ਸਰਕਾਰ ਕਿੱਥੇ ਖੜੀ ਆ ਤੇ ਸਟੇਟ ਦੀ ਸਰਕਾਰ ਜਿਹੜੀ ਸੈਂਟਰ ਦੀ ਉਹ ਕਿੱਥੇ ਖੜੀ ਹੈ?
ਜੀ। ਇਸ ਵੇਲੇ ਜੇ ਆਪਾਂ ਕਹੀਏ ਨਾ ਵੀ ਪੰਜਾਬ ਦੀ ਸਰਕਾਰ ਵੀ ਕਿਸਾਨਾਂ ਦੇ ਵਿਰੋਧ 'ਚ ਹੀ ਖੜੀ ਆ, ਪੱਖ 'ਚ ਨਹੀਂ ਅਸੀਂ ਕਹਿ ਸਕਦੇ, ਕਿਉਂਕਿ ਜਿਹੜੇ ਭਗਵੰਤ ਮਾਨ ਦੇ ਫੈਸਲੇ ਆ ਨਾ, ਉਹ ਤਾਂ ਜਿੱਦਣ ਇੱਥੇ ਪੰਜਾਬ ਦੀ ਧਰਤੀ ਤੇ ਆ ਕੇ ਹਰਿਆਣੇ ਨੇ ਆਪਣੇ ਹੀ ਭਾਈਚਾਰੇ ਤੇ, ਉਹ ਵੀ ਜੱਟ ਭਾਈਚਾਰੇ ਦਾ, ਉਹ ਕਹਿੰਦਾ ਸੀ ਮੈਂ ਜ਼ਿਮੀਂਦਾਰ ਦਾ ਪੁੱਤ ਆ, ਮੈਂ ਮਾਸਟਰ ਦਾ ਪੁੱਤ ਆ, ਤੇ ਇਹ ਵੀ ਜ਼ਿਮੀਂਦਾਰਾਂ ਦੇ ਪੁੱਤ ਆ। ਜਿੱਦਣ ਤੁਹਾਡੀ ਧਰਤੀ ਤੇ ਆ ਕੇ ਪੰਜਾਬ ਦੀ ਤੇ ਹਰਿਆਣੇ ਵਾਲਿਆਂ ਨੇ ਗੋਲੇ ਦਾਗੇ ਸੀ, ਜੇ ਉਹ ਜ਼ਿਮੀਂਦਾਰ ਦਾ ਪੁੱਤ ਹੁੰਦਾ ਤੇ ਉਦਣ ਆ ਕੇ ਇੱਥੇ ਆਪਣੇ ਭਰਾਵਾਂ ਦੇ ਨਾਲ ਖੜਾ ਹੁੰਦਾ ਵੀ ਭਾਈ ਹਰਿਆਣੇ ਨਾਲ ਗੱਲ ਕਰਦਾ ਮੂਹਰੇ ਹੋ ਕੇ। ਅਸੀਂ ਉਹਦੇ ਜਿਹੜੇ ਆ ਬਾਨਵੇਂ ਪਚਾਨਵੇਂ ਜਿਹੜੇ ਜਿਤਾਏ ਆ ਨਾ, ਇਸ ਕਰਕੇ ਜਿਤਾਏ ਸੀ ਵੀ ਕੱਲ ਨੂੰ ਸਾਡੇ ਕਿਸਾਨ ਭਾਈਚਾਰੇ ਤੇ ਜਾਂ ਸਾਡੇ ਪੰਜਾਬ ਦੇ ਲੋਕਾਂ ਤੇ ਕੋਈ ਮੁਸੀਬਤ ਆਉਂਦੀ ਤੇ ਇਹ ਡਿਫੈਂਸ ਕਰਨਗੇ, ਸਾਡੇ ਨਾਲ ਖੜੇ ਹੋਣਗੇ। ਪਰ ਇਹ ਤਾਂ ਸਾਡੇ ਵਿਰੋਧ 'ਚ ਖੜੇ ਹੋ ਗਏ ਆ ਕੇ। ਇਹ ਬਾਨਵੇਂ ਦੀਆਂ ਬਾਨਵੇਂ ਲਾਸ਼ਾਂ ਸਾਡੇ ਵੱਲ ਦੀ ਗੱਲ ਤਾਂ ਕੀ ਕਰਨੀ ਸੀ, ਇਹ ਲੋਕਾਂ ਨੂੰ ਭੜਕਾਉਣ ਲੱਗ ਗਏ ਵੀ ਇਹ ਜੀ ਰੋਡ ਬੰਦ ਕਰ ਦਿੰਦੇ ਆ ਜੀ, ਇਹ ਇਹ ਐਂ ਕਰ ਦਿੰਦੇ ਆ। ਸੋ ਅਸੀਂ ਇਹੋ ਜਿਹੇ ਲੀਡਰ ਨਹੀਂ ਚਾਹੁੰਦੇ ਸੀ। ਇਹ ਤਾਂ ਅਕਾਲੀਆਂ ਕਾਂਗਰਸੀਆਂ ਦਾ ਗੁੱਸੇ ਦੇ ਵਿੱਚ ਇਹੋ ਜਿਹੇ ਜਿਹੜੇ ਬਾਨਵੇਂ ਸਾਡੇ ਕੋਲ ਪੈਦਾ ਹੋ ਗਏ ਗਲਤੀ ਦੇ ਨਾਲ, ਅੱਗੇ ਤੋਂ ਇਹੋ ਜਿਹੀ ਗਲਤੀ ਪੰਜਾਬ ਨਹੀਂ ਕਰੂਗਾ ਜੀ।
ਤੇ ਅ, ਆਪਾਂ ਸਰਕਾਰ ਦਾ ਵੀ ਸੁਣ ਲਿਆ ਵੀ ਉਹ ਕਿੱਥੇ ਖੜੀ ਆ, ਪੰਜਾਬ ਦੇ ਕਿਸਾਨ ਤਾਂ ਅੱਜ ਸ਼ੰਭੂ ਬਾਰਡਰ ਤੇ ਖੜੇ ਆ, ਤੇ ਬਾਈ ਜੀ ਨੂੰ ਕੀ ਲੱਗਦਾ ਆ ਵੀ ਪੰਜਾਬ ਦੇ ਲੋਕੀ ਇਸ ਵੇਲੇ ਕਿੱਥੇ ਖੜੇ ਆ?
ਜੀ। ਜੀ। ਦੇਖੋ ਜੀ, ਮੈਂ ਇੱਕ ਜੱਟ ਜ਼ਿਮੀਂਦਾਰ ਪਰਿਵਾਰ ਨੂੰ ਬਿਲੋਂਗ ਕਰਦਾ। ਮੈਂ ਦਬਾਬੇ ਦੇ ਵਿੱਚੋਂ ਆਪਣਾ ਕੰਮਕਾਰ ਛੱਡ ਕੇ ਆਪਣੇ ਬਜ਼ੁਰਗਾਂ ਦਾ, ਆਪਣੇ ਭਰਾਵਾਂ ਦਾ, ਜਿਹੜੀ ਮੈਂ ਸਿਆਣੇ ਕਹਿੰਦੇ ਆ ਵੀ ਹਰੇਕ ਨੂੰ ਦੁਸ਼ਮਣ ਬਣਾ ਲਓ, ਕਦੀ ਆਪਣੀ ਬਰਾਦਰੀ ਨੂੰ ਦੁਸ਼ਮਣ ਨਾ ਬਣਾਓ। ਮੈਂ ਆਪਣੀ ਜੱਟ ਭਾਈਚਾਰੇ ਨਾਲ, ਜੱਟ ਬਰਾਦਰੀ ਨਾਲ ਆਪਣੇ ਕੰਮਕਾਰ ਛੱਡ ਕੇ ਖੜਾ। ਜਿਹੜਾ ਵੀ ਜੱਟ ਦਾ ਪੁੱਤ ਉਹ ਜਾਗਦੀ ਜ਼ਮੀਰ ਵਾਲਾ ਹੋਊ, ਉਹ ਆਪਣੇ ਨੇ ਬਜ਼ੁਰਗਾਂ ਦੀਆਂ ਚਿੱਟੀਆਂ ਦਾੜੀਆਂ ਦੇਖ ਕੇ ਜਾਂ ਰੁਲਦੀਆਂ ਹੋਈਆਂ ਪੱਗਾਂ ਦੇਖ ਕੇ ਘਰੇ ਤਾਂ ਬਹਿ ਨਹੀਂ ਸਕਦਾ, ਜਿਹੜਾ ਕੋਈ ਅਣਖੀ ਹੋਊ। ਹਾਂ, ਦੋਗਲੇ ਤੇ ਬੇਨਸਲੇ ਤਾਂ ਅੰਗਰੇਜ਼ਾਂ ਦੇ ਟਾਈਮ ਤੇ ਬਹੁਤ ਸੀ, ਹੁਣ ਵੀ ਘਰਾਂ 'ਚ ਬਹੁਤ ਹੋਣਗੇ, ਮੈਂ ਉਹਨਾਂ ਬਾਰੇ ਗੱਲ ਨਹੀਂ ਕਰਨੀ। ਮੈਂ ਤਾਂ ਗੱਲ ਉਹਨਾਂ ਦੀ ਕਰਨੀ ਜਿਹੜੇ ਘਰ ਬਾਰ ਛੱਡ ਕੇ ਅੱਸੀ ਅੱਸੀ ਸਾਲ ਦੇ ਬਜ਼ੁਰਗ ਇੱਥੇ ਆ ਕੇ ਬੈਠੇ ਆ। ਤੇ ਜਿਹੜੇ ਘਰਾਂ 'ਚ ਬੈਠੇ ਉਹਨਾਂ ਨੂੰ ਬੇਨਤੀ ਆ ਵੀ ਭਾਈ ਜੇ ਤੁਸੀਂ ਸਟੇਟਸ ਪਾਉਂਦੇ, ਅਸੀਂ ਜੱਟਾਂ ਦੇ ਪੁੱਤ ਆ, ਅਸੀਂ ਜ਼ਿਮੀਂਦਾਰਾਂ ਦੇ ਪੁੱਤ ਆ, ਤੇ ਫਿਆਓ ਬਾਰਡਰਾਂ ਤੇ ਇਕੱਲੇ ਮੋਟਰਸਾਈਕਲ ਤੇ ਗੱਡੀਆਂ ਤੇ ਲੁਕਾ ਕੇ ਸਟੇਟਸਾਂ 'ਚ ਮੋਬਾਈਲਾਂ ਤੇ ਫੁਕਰੀਆਂ ਮਾਰ ਕੇ ਜ਼ਿਮੀਂਦਾਰ ਦਾ ਪੁੱਤ ਨਹੀਂ ਨਾ ਬਣ ਹੋਣਾ। ਜ਼ਿਮੀਂਦਾਰ ਦਾ ਪੁੱਤ ਇੱਥੇ ਆ ਕੇ ਬਣੋ, ਪਤਾ ਲੱਗੇ ਵੀ ਹਾਂ ਵਾਕਿਆ ਤੁਹਾਡੇ 'ਚ ਉਹਨਾਂ ਦਾ ਖੂਨ ਆ, ਜਿਨ੍ਹਾਂ ਦੇ ਅਕਾਲੀ ਫੂਲਾ ਸਿੰਘ ਵਰਗੇ ਇਦਾਂ ਦੇ ਹਜ਼ਾਰਾਂ ਹੀ ਸੂਰਮੇ ਹੋਏ ਆ, ਤੁਸੀਂ ਉਹਨਾਂ ਦੇ ਬੱਚੇ ਹੋ।
ਹਾਂਜੀ, ਤੇ ਹੁਣ ਸਾਡੇ ਨਾਲ ਇੱਥੇ ਸਾਡੀਆਂ ਬੀਬੀਆਂ ਭੈਣਾਂ ਵੀ ਆ ਤੇ ਉਹਨਾਂ ਨੂੰ ਅ, ਪੁੱਛਦੇ ਆ ਜੀ।
ਪੰਜਾਬ ਦੀਆਂ ਜਿਹੜੀਆਂ ਅ, ਜੁਝਾਰੂ ਧੀਆਂ ਆ, ਉਹ ਕੀ ਸੋਚ ਕੇ ਆਪਣੇ ਭਰਾਵਾਂ ਦਾ, ਆਪਣੇ ਬਜ਼ੁਰਗਾਂ ਦਾ ਇੱਥੇ ਸਾਥ ਦੇਣਾ ਹੈ?
ਅ, ਦੇਖੋ ਜੀ, ਜੇ ਇੱਕ ਸਮਾਜ ਦੇ ਵਿੱਚ ਇੱਕ ਔਰਤ ਤੋਂ ਬਿਨਾਂ ਸੰਸਾਰ ਨਹੀਂ ਚੱਲਦਾ, ਤਾਂ ਜੰਗਾਂ ਹਮੇਸ਼ਾ ਜਿਹੜੀਆਂ ਉਹ ਔਰਤਾਂ ਦੇ ਨਾਲ ਹੀ ਜਿੱਤੀਆਂ ਜਾਂਦੀਆਂ ਨੇ। ਇਹ ਕੋਈ ਅੱਜ ਨਹੀਂ ਹੈ, ਸਾਡਾ ਇਤਿਹਾਸ ਆ। ਇਤਿਹਾਸ ਗਵਾਹ ਵਾ ਕਿ ਮਾਈ ਭਾਗੋ ਵਰਗੀਆਂ ਵਾਰਸਾਂ ਦੀ, ਮਾਈ ਭਾਗੋ ਦੀਆਂ ਵਾਰਸਾਂ ਸੀ ਜਿਹੜੀਆਂ ਮਾਈ ਭਾਗੋ ਵਰਗੀਆਂ, ਜਿਨ੍ਹਾਂ ਨੇ ਅਨੇਕਾਂ ਹੀ ਜੰਗਾਂ ਲੜੀਆਂ ਨੇ ਤੇ ਇਤਿਹਾਸ ਦੇ ਵਿੱਚ ਆਪਣਾ ਨਾਮ ਬਣਾਇਆ। ਅਸੀਂ ਅ, ਦੋ ਹਜ਼ਾਰ ਵੀਹ ਦੇ ਵਿੱਚ ਪਹਿਲਾਂ ਸਾਨੂੰ ਲੱਗਦਾ ਸੀ ਕਿ ਸਾਡੀਆਂ ਔਰਤਾਂ ਘਰਾਂ ਦੇ ਅੰਦਰ ਦੱਬੀਆਂ ਹੋਈਆਂ ਸੀ। ਜਦੋਂ ਵੀਹ ਸੌ ਵੀਹ ਵਾਲਾ ਅੰਦੋਲਨ ਹੋਇਆ, ਸਾਡੀਆਂ ਔਰਤਾਂ ਬਰਾਬਰ ਤੇ ਲੜੀਆਂ ਜਾ ਕੇ ਦਿੱਲੀ ਦੇ ਅੰਦਰ। ਸੋ ਉਹ ਜਜ਼ਬਾ ਜਿਹੜਾ ਉਹ ਅੱਜ ਵੀ ਸਾਡੇ ਵਿੱਚ ਬਰਕਰਾਰ ਆ। ਅੱਜ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦਾ ਜਥਾ ਜਿਹੜਾ ਇੱਕ ਸੌ ਇੱਕ ਦਾ ਮਰਜੀਵੜਿਆਂ ਦਾ ਜਥਾ ਜਿਹੜਾ ਅੱਜ ਜਾਣਾ, ਉਹਦੇ ਵਿੱਚ ਅਸੀਂ ਖੁਦ ਨੇ ਮੰਗ ਕੀਤੀ ਸੀ ਸਾਡੇ ਸੂਬਾ ਪ੍ਰਧਾਨ ਦੇ ਅੱਗੇ ਕਿ ਸਾਨੂੰ ਔਰਤਾਂ ਨੂੰ ਵੀ ਅੱਗੇ ਜਾਣ ਦਾ ਮੌਕਾ ਦਿੱਤਾ ਜਾਵੇ, ਕਿਉਂਕਿ ਅਸੀਂ ਉਹ ਔਰਤਾਂ ਨਹੀਂ ਕਿ ਜਿਹੜੀਆਂ ਘਰ ਦੇ ਚੁੱਲ੍ਹਿਆਂ ਤੱਕ ਹੀ ਸੀਮਤ ਆ। ਅਸੀਂ ਲੜਨਾ ਚਾਹੁੰਦੇ ਆ, ਅਸੀਂ ਆਪਦੇ ਪੰਜਾਬ ਦੀ ਖਾਤਰ ਲੜਨਾ ਚਾਹੁੰਦੇ ਆ, ਸਾਡੇ ਭਰਾਵਾਂ ਦੀ ਖਾਤਰ ਲੜਨਾ ਚਾਹੁੰਦੇ ਆ, ਜਿਹੜੇ ਲਗਾਤਾਰ ਸਾਨੂੰ ਬਚਾਉਣ ਵਾਸਤੇ, ਸਾਡੀਆਂ ਫਸਲਾਂ ਨੂੰ ਬਚਾਉਣ ਵਾਸਤੇ, ਸਾਡੀਆਂ ਨਸਲਾਂ ਨੂੰ ਬਚਾਉਣ ਵਾਸਤੇ ਲੜ ਰਹੇ ਆ। ਅਸੀਂ ਉਹਨਾਂ ਦੇ ਨਾਲ ਮੋਢਾ ਨਾਲ ਮੋਢਾ ਜੋੜ ਕੇ ਖੜਾਂਗੇ। ਜਦੋਂ ਵੀ ਸਾਨੂੰ ਸਾਡੀ ਜਥੇਬੰਦੀ ਹੁਕਮ ਕਰਦੀ, ਅਸੀਂ ਆਪਣੇ ਭਰਾਵਾਂ ਤੋਂ ਅੱਗੇ ਹੋ ਕੇ ਲੜਨ ਵਾਸਤੇ ਤਿਆਰ ਖੜੇ ਹੋਵਾਂਗੇ।
ਤੇ ਬੀਬੀਆਂ ਨਾਲ ਜਾ ਰਹੀਆਂ ਆ ਵੀਰਾਂ ਦੇ?
ਅਹ ਨਹੀਂ, ਅੱਜ ਨਹੀਂ ਹੈ। ਬੀਬੀਆਂ ਦਾ ਤੈਅ ਕੀਤਾ ਹੋਇਆ, ਮੀਟਿੰਗ ਕਰਕੇ ਤੈਅ ਕਰਾਂਗੇ ਕਿ ਇੱਕ ਡੇਟ ਫਾਈਨਲ ਕਰਾਂਗੇ ਜਿਹਦੇ 'ਚ ਸਿਰਫ ਜਿਹੜਾ ਬੀਬੀਆਂ ਦਾ ਜੱਥਾ ਹੀ ਅੱਗੇ ਹੋ ਕੇ ਲੜੂਗਾ।
ਤੇ ਜਿੱਦਣ ਕੱਲ ਪਹਿਲੇ ਦਿਨ ਗਏ ਸੀਗੇ ਪਰਸੋਂ, ਤੇ ਉਦਣ ਕੀ ਕੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ, ਤੁਸੀਂ ਉੱਥੇ ਦੇਖਿਆ ਸਾਰਾ ਅੱਖੀਂ?
ਬਿਲਕੁਲ, ਅਹ ਦਿੱਕਤਾਂ ਦਾ ਸਾਹਮਣਾ ਤਾਂ ਦੇਖੋ ਪੰਜਾਬ ਦੇ ਲੋਕ ਲੜਨਾ ਜਾਣਦੇ ਆ, ਬੜੀਆਂ ਬੜੀਆਂ ਜੰਗਾਂ ਲੜੀਆਂ ਹੋਈਆਂ, ਇਤਿਹਾਸ ਗਵਾਹ, ਦਿੱਕਤਾਂ ਕੋਈ ਨਹੀਂ ਆਈਆਂ। ਬਾਕੀ ਉਹ ਜਿਹੜੀ ਉਮੀਦ ਸੀ ਉਹਨਾਂ ਤੋਂ, ਦੇਖੋ ਤੇਰਾਂ ਤੇ ਇੱਕੀ ਫਰਵਰੀ ਨੂੰ ਜੋ ਵੀ ਹੋਇਆ, ਵੱਖ-ਵੱਖ ਮੰਤਰੀਆਂ ਦੇ ਬਿਆਨ ਆਉਂਦੇ ਆ ਕਿ ਅਸੀਂ ਤਾਂ ਕਹਿ ਰਹੇ ਆ ਟਰੈਕਟਰ ਟਰਾਲੀਆਂ ਨਾ ਲੈ ਕੇ ਜਾਣ, ਪੈਦਲ ਲੈ ਕੇ ਪੈਦਲ ਚਲੇ ਜਾਣ, ਪੈਦਲ ਲੰਘ ਜਾਣ, ਅਸੀਂ ਨਹੀਂ ਰੋਕਾਂਗੇ। ਪਰ ਜਿਹੜਾ ਉਸ ਦਿਨ ਉਹਨਾਂ ਦਾ ਵਤੀਰਾ ਰਿਹਾ, ਪਹਿਲਾਂ ਜਿਹੜੇ ਚੋਰੀ ਕਰਨ ਵਾਲਾ ਸੀ, ਜਦੋਂ ਆਪਾਂ ਨੂੰ ਲੱਗ ਰਿਹਾ ਸੀ ਨਾ ਕਿ ਸਾਰਾ ਕੁਝ ਠੀਕ ਠਾਕ ਚੱਲ ਰਿਹਾ, ਉਦੋਂ ਕੀ ਕਰ ਰਹੇ ਸੀ? ਮਿਰਚਾਂ ਵਾਲੇ ਪਾਣੀ ਦੀ ਸਪਰੇਅ ਆ ਜਿਹੜੀ ਉਹ ਕਰ ਰਹੇ ਸੀ। ਕੀ ਅਸੀਂ ਕੋਈ ਅੱਤਵਾਦੀ ਹਾਂ? ਅਸੀਂ ਤਾਂ ਆਪਦੇ ਹੱਕ, ਉਹ ਹੱਕ ਜਿਹੜੇ ਉਹ ਮੰਗਾਂ ਜਿਹੜੀਆਂ ਤੁਸੀਂ ਦਿੱਲੀ ਅੰਦੋਲਨ 'ਚ ਮੰਨ ਚੁੱਕੇ ਹੋ, ਉਹਨਾਂ ਨੂੰ ਤੁਹਾਨੂੰ ਯਾਦ ਕਰਾਉਣ ਲਈ ਅਸੀਂ ਦਿੱਲੀ ਜਾਣਾ ਚਾਹੁੰਦੇ ਹਾਂ। ਤੇ ਹਰਿਆਣੇ ਦੀ ਸਰਕਾਰ ਕਹਿ ਰਹੀ ਹੈ ਕਿ ਦਿੱਲੀ ਦੀ ਪਰਮਿਸ਼ਨ ਲੈ ਕੇ ਆਓ। ਜੇ ਪਰਮਿਸ਼ਨ ਚਾਹੀਦੀ ਹੈ ਤਾਂ ਉੱਥੇ ਜਦੋਂ ਦਿੱਲੀ ਪਹੁੰਚਾਂਗੇ ਉਹ ਰੋਕ ਲੈਣਗੇ। ਹਰਿਆਣੇ ਨੂੰ ਵਿੱਚ ਕੀ ਦਿੱਕਤ ਆ ਗਈ? ਤੇ ਸਾਡੀ ਜਿਹੜੀ ਪੰਜਾਬ ਸਰਕਾਰ ਹੈ ਬਿਲਕੁਲ ਚੁੱਪੀ ਧਾਰੀ ਹੋਈ, ਬਾਨਵੇਂ ਦੇ ਬਾਨਵੇਂ ਗੂੰਗੇ ਆ। ਅਸੀਂ ਆਮ ਲੋਕ ਆ, ਜਿਹੜੇ ਕਹਿੰਦੇ ਸੀ ਵੀ ਆਮ ਲੋਕਾਂ ਦੀ ਸਰਕਾਰ ਹੈ, ਉਹ ਕਿੱਥੇ ਅੱਜ?
ਤੇ ਹਰਿਆਣਾ ਅ, ਜਿਹੜੇ ਹਰਿਆਣੇ ਦੇ ਕਿਸਾਨ ਆ, ਹਰਿਆਣੇ ਦੇ ਸੁਹਿਰਦ ਜਿਹੜੇ ਕਿਸਾਨ ਆ, ਕੀ ਉਹ ਅ, ਆਪਣੇ ਪੰਜਾਬ ਦੇ ਕਿਸਾਨਾਂ ਦੀ ਇਸ ਵੇਲੇ ਸਪੋਰਟ ਵਿੱਚ ਆ?
ਬਿਲਕੁਲ ਜੀ, ਕਿਉਂਕਿ ਪਹਿਲਾਂ ਜਿਹੜੀ ਪ੍ਰੈਸ ਕਾਨਫਰੰਸ ਹੁੰਦੀ ਹੈ ਕਿ ਆਪਾਂ ਜਦੋਂ ਛੇ ਤਰੀਕ ਨੂੰ ਅੱਗੇ ਵਧਣਾ, ਉਹਦੇ ਵਿੱਚ ਸਾਰਾ ਕੁਝ ਦੱਸ ਦਿੱਤਾ ਗਿਆ ਸੀ, ਚਾਰ ਪੜਾਅ ਸੀ, ਵੱਖ-ਵੱਖ ਉਧਰੋਂ ਵੀ ਖਾਪਾਂ ਨੇ ਮਤੇ ਪਾ ਕੇ ਦੱਸ ਦਿੱਤਾ ਸੀ ਕਿ ਅਸੀਂ ਸਾਡੇ ਭਰਾ ਆਉਣ, ਅਸੀਂ ਸਾਂਭਣ ਲਈ ਤਿਆਰ ਆ, ਇਸ ਕਰਕੇ ਆਪਾਂ ਅੱਗੇ ਜਾ ਰਹੇ ਸੀ। ਪਰ ਡਰ ਇਹਨਾਂ ਦਾ ਦਿਸਿਆ, ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਇਧਰੋਂ ਤਾਂ ਇੱਕ ਸੌ ਇੱਕ ਜਾ ਰਹੇ ਆ, ਬਟ ਅੱਗਿਓਂ ਜਾ ਕੇ ਇਹਨਾਂ ਦੇ ਨਾਲ ਲੋਕ ਇਕੱਠੇ ਹੋ ਜਾਣੇ, ਇਹ ਡਰ ਸੀ ਜਿਹੜਾ ਇਹਨਾਂ ਦਾ ਬੋਲ ਰਿਹਾ ਸੀ। ਤੁਸੀਂ ਬਿਆਨਬਾਜ਼ੀ ਵੇਖੀ ਹੋਊਗੀ, ਡੀਐਸਪੀ ਸਾਹਿਬ ਖੁਦ ਉੱਥੇ ਕਿੱਦਾਂ ਆਪਣੇ ਭਰਾਵਾਂ ਨੂੰ ਗਾਲਾਂ ਦੇ ਰਿਹਾ, ਪਰ ਸਾਡਿਆਂ ਨੇ ਆਪਾ ਨਹੀਂ ਖੋਇਆ। ਬਿਲਕੁਲ ਜਾਬਤੇ ਦੇ ਵਿੱਚ, ਜਿੱਥੇ ਗੋਦੀ ਮੀਡੀਆ ਨੂੰ ਵੀ ਕਹਿਣਾ ਪੈ ਗਿਆ ਕਿ ਇੱਕ ਸੌ ਇੱਕ ਕਿਹਾ ਸੀ ਤੇ ਇੱਕ ਸੌ ਇੱਕ ਲੈ ਕੇ ਆਏ ਆ, ਤੇ ਪੂਰੇ ਜਾਬਤੇ ਦੇ ਵਿੱਚ ਰਹੇ ਆ, ਅਨੁਸ਼ਾਸਨ ਦੇ ਵਿੱਚ ਰਹਿ ਕੇ, ਪਰ ਇਹਨਾਂ ਦਾ ਚਿਹਰਾ ਜਿਹੜਾ ਬਿਲਕੁਲ ਨੰਗਾ ਹੋ ਗਿਆ।
ਹਾਂਜੀ ਦੋਸਤੋ, ਇਹ ਆਪਣੇ ਭੈਣਾਂ ਨੇ ਵੀ ਵਿਚਾਰ ਦਿੱਤੇ ਆ। ਇੱਧਰ ਵੀਰ ਤੋਂ ਇੱਕ ਛਿੱਲ ਫੜਿਆ ਸੀ ਭਾਜੀ, ਉਹ ਦਊਂਗੇ ਇੱਕ ਮਿੰਟ? ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਜਦੋਂ ਅਹ, ਪਿਛਲੀ ਵਾਰ ਜਦੋਂ ਆਪਾਂ ਦਿੱਲੀ ਵਾਲਾ ਅੰਦੋਲਨ ਜਿੱਤਿਆ ਸੀ, ਉਦੋਂ ਮੇਰੇ ਪਿਤਾ ਜੀ ਵੀ ਇਸ ਅੰਦੋਲਨ ਵਿੱਚ ਗਏ ਸੀ।
ਹਾਂਜੀ, ਦਿਖਾਉਂਦੇ ਆ ਜੀ।
ਜਦੋਂ ਆ ਐਕਸਪਾਇਰੀ ਡੇਟ ਵਾਲੇ ਜਿਹੜੇ ਸ਼ੈੱਲ ਉੱਤੇ ਸਿੱਟੇ ਗਏ ਸੀ, ਇਹਨਾਂ ਦੇ ਧੂਏ ਨਾਲ ਉਹਨਾਂ ਦੇ ਫੇਫੜਿਆਂ ਵਿੱਚ ਪ੍ਰੋਬਲਮ ਹੋ ਗਈ ਸੀ ਤੇ ਚਾਰ ਪੰਜ ਮਹੀਨਿਆਂ ਬਾਅਦ ਉਹ ਸਰੀਰ ਛੱਡ ਗਏ ਸੀ। ਇਸ ਵੇਲੇ ਉਹ ਦੁਨੀਆ ਵਿੱਚ ਹੈ ਨਹੀਂਗੇ, ਇਹਨਾਂ ਐਕਸਪਾਇਰੀ ਵਾਲੇ ਡੇਟ ਵਾਲੇ ਜਿਹੜੇ ਸ਼ੈੱਲ ਸੀ ਉਹਨਾਂ ਦੀ ਬਦੌਲਤ। ਸੋ ਇਹ ਜਿਹੜੇ ਧੱਕੇ ਕੀਤੇ ਜਾ ਰਹੇ ਆ, ਇਹ ਜਿਹੜਾ ਜ਼ੁਲਮ ਕੀਤਾ ਜਾ ਰਿਹਾ ਆਪਣੇ ਹੀ ਮੁਲਕ ਦੇ ਵਸਿੰਦਿਆਂ ਨਾਲ, ਬਹੁਤ ਗਲਤ ਆ। ਸੋ ਮੈਂ ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਤੁਹਾਡੇ ਤੋਂ ਆਗਿਆ ਮੰਗਦਾ ਜੀ। ਮੈਂ ਤੁਹਾਡਾ ਆਪਣਾ Monty Mann, ਮੈਨੂੰ ਦਿਓ ਆਗਿਆ ਜੀ, ਧੰਨਵਾਦ।